bhagwant Mann ਸਿਆਂ, ਤੇਰੀ ਆ ਵਿਧਾਨ ਸਭਾ ਦੇ ਵਿੱਚ ਮੈਂ ਸੁਣ ਕੇ ਹਟਿਆ ਬੋਲਬਾਣੀ, ਜਿਹਦੇ ਵਿੱਚ ਇਹ ਕਹਿ ਰਿਹਾ ਵੀ ਸੁਖਪਾਲ ਸਿੰਘ ਖਹਿਰਾ ਹੁਣ ਕਾਂਗਰਸ 'ਚ ਹੀ ਹੋ, ਪਹਿਲਾਂ ਅਕਾਲੀਆਂ 'ਚ ਸੀ, ਮੈਂ ਤਾਂ ਖਹਿੜਾ ਛਡਾ ਲਿਆ। ਹੋ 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 ਹੋ, ਕਿੰਨੀਆਂ ਪਾਰਟੀਆਂ ਬਦਲ ਗਿਆ ਤੇ ਆਪ ਦਾ ਕੋਈ ਦੱਸਦਾ ਹੀ ਨਹੀਂ। ਪਹਿਲਾਂ ਤਾਂ ਤੁਸੀਂ ਢੋਲੇ ਗਾਉਂਦੇ ਹੁੰਦੇ ਸੀਗੇ ਮਨਪ੍ਰੀਤ ਬਾਦਲ ਦੇ, ਫਿਰ ਉਹੀ ਮਾੜੇ ਹੋ ਗਏ। ਫਿਰ ਢੋਲੇ ਤੁਸੀਂ ਗਾਉਂਦੇ ਆ ਕੇਜਰੀਵਾਲ ਦੇ, ਉਹ ਤਾਂ ਚਲੋ ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਲਾਤਾ ਤੇ ਮੁੱਖ ਮੰਤਰੀ ਬਣ ਗਏ, ਨਹੀਂ ਢੋਲੇ ਤੁਸੀਂ ਕਿਸੇ ਹੋਰ ਦੇ ਵੀ ਗਾਉਣੇ ਸੀ। ਤੇ ਪਹਿਲਾਂ ਤੁਸੀਂ ਵੀ ਕਮੇਡੀਆਂ ਕਰਦੇ ਸੀ, ਹੋ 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 ਹੋ। ਫਿਰ ਤੁਸੀਂ ਮਨਪ੍ਰੀਤ ਬਾਦਲ ਚੋਂ ਐਮਐਲਏ ਦੀ ਚੋਣ ਲੜੀ, ਉੱਥੋਂ ਹਾਰ ਗਏ, ਹੋ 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 ਹੋ। ਫਿਰ ਸੰਗਰੂਰ ਦੇ ਵਿੱਚੋਂ ਤੁਸੀਂ ਐਮਪੀ ਬਣੇ, ਹੋ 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 ਹੋ। ਇਹ ਮਤਲਬ ਗੱਲਾਂ ਕਰਨ ਵਾਲੀਆਂ। ਮੰਨ ਲਓ ਕੱਲ ਨੂੰ ਤੁਹਾਨੂੰ ਉਹ ਕਹਿਣ ਵੀ ਪਹਿਲਾਂ ਤੁਹਾਡਾ ਇੱਕ ਵਿਆਹ ਹੋਇਆ ਸੀ, ਹੋ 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 ਹੋ, ਹੁਣ ਤੁਸੀਂ ਦੂਜਾ ਕਰਾ ਲਿਆ, ਹੋ ਹੋ ਹੋ। ਇਹ ਇਹ ਕੋਈ ਗੱਲਾਂ ਹੈ? ਸੁਖਪਾਲ ਸਿੰਘ ਖਹਿਰਾ ਮੇਰੇ ਹਿਸਾਬ ਦੇ ਨਾਲ ਤੁਹਾਡੇ ਨਾਲੋਂ ਜ਼ਿਆਦਾ ਉਹ ਪੰਜਾਬ ਦੇ ਮੁੱਦੇ ਚੱਕਦਾ। ਜੇਕਰ ਸੁਖਪਾਲ ਸਿੰਘ ਖਹਿਰਾ ਇੱਕ ਨਵੰਬਰ ਨੂੰ ਜੇਲ੍ਹ 'ਚ ਨਾ ਹੁੰਦਾ ਤੇ ਜਿਹੜਾ ਡਰਾਮਾ ਕਵਾਂਗੇ ਤੇਰਾ ਰੱਖਿਆ ਸੀ ਨਾ ਜਿਹੜਾ ਉਹ ਆਪਣਾ ਲੁਧਿਆਣੇ, ਤੇ ਉਹ ਤੂੰ ਡਰਾਮਾ ਨਹੀਂ ਰੱਖਦਾ ਸੀ। ਪਾਰਟੀ ਬਦਲੀ ਤੇਰੇ, ਤੂੰ ਖਹਿੜਾ ਨਹੀਂ ਛੱਡ, ਤੁਸੀਂ ਖਹਿੜਾ ਨਹੀਂ ਛਡਾਇਆ, ਫਿਰ ਤੁਸੀਂ ਮੰਨ ਵੀ ਰਹੇ ਆ। ਤੁਹਾਨੂੰ ਡਰ ਸੀ ਕਿਤੇ ਵੀ ਮੁੱਖ ਮੰਤਰੀ ਦਾ ਚਿਹਰਾ ਇਹ ਨਾ ਲੱਗ ਜੇ, ਕਿਉਂਕਿ ਤੁਸੀਂ ਕਮੇਡੀ ਕਰਦੇ ਆ, ਉਹ ਸਵਾਲ ਚੱਕਦਾ। ਸਵਾਲਾਂ ਤੇ ਕਮੇਡੀਆਂ 'ਚ ਫਰਕ ਹੁੰਦਾ। ਇਹ ਗੱਲ ਜੇ ਝੂਠ ਆ ਤੁਸੀਂ ਮੈਨੂੰ ਦੱਸ ਦਿਓ। ਇਹ ਪਹਿਲਾਂ ਆਪ ਪਹਿਲਾਂ ਗੱਲ ਤੁਸੀਂ ਸੋਚੋ। ਹੁਣ ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਕੱਲ ਨੂੰ ਇੱਥੇ ਆਮ ਆਦਮੀ ਪਾਰਟੀ 'ਚ ਪੱਕੀ ਰਹੋਗੇ? ਜਿਹੜਾ ਤੁਹਾਡੇ ਵਿੱਚ ਆਇਆ, ਜਿਹੜਾ ਤੁਹਾਡੀ ਜਲੰਧਰ ਤੋਂ ਜਿਤਾਇਆ, ਇਹ ਵੀ ਕਾਂਗਰਸ ਚੋਂ ਆਇਆ। ਤੁਹਾਡੇ ਕਈ ਐਮਐਲਏ ਆ ਜਿਹੜੇ ਅਕਾਲੀ ਦਲ ਚੋਂ ਆਏ ਆ, ਕਈ ਬੰਦੇ ਇਹੋ ਜਿਹੇ ਜਿਹੜੇ ਬੀਜੇਪੀ ਚ ਤੁਹਾਡੇ ਵੱਲ ਆਏ ਆ। ਓ ਹੋ ਹੋ ਹੋ, ਫੇਰ ਖਹਿੜਾ ਕਿਹਤੋਂ ਕਿਹਤੋਂ ਛਡਾਉਂਗੇ? ਤੁਸੀਂ ਤਾਂ ਖਹਿੜਾ ਬੜਿਆਂ ਤੋਂ ਛਡਾਇਆ। ਤੁਹਾਨੂੰ ਇਹ ਸੀ ਨਾ ਵੀ ਮਤਲਬ ਤੁਸੀਂ ਅੱਗੇ ਰਹੋ। ਇਹ ਗੱਲ ਨਹੀਂ ਹੁੰਦੀ। ਤੁਸੀਂ ਗੱਲ ਜਿਹੜੀ ਕਰਨੀ ਆ ਭਗਵੰਤ ਮਾਨ ਜੀ, ਉਹ ਕਰੋ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਤੇ ਸੁਖਪਾਲ ਸਿੰਘ ਖਹਿਰੇ ਨੂੰ ਹੋ ਹੋ ਕਰਨ ਵਾਸਤੇ ਨਹੀਂ ਬਣਾਇਆ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਤੇ ਅੱਖਾਂ 'ਚ ਅੱਖਾਂ ਪਾ ਅੱਖਾਂ 'ਚ ਅੱਖਾਂ ਪਾ ਵਾਸਤੇ ਨਹੀਂ ਬਣਾਇਆ। ਤੁਹਾਨੂੰ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਕਿ ਭਾਈ ਪੰਜਾਬ ਦੇ ਵਿੱਚ ਚਿੱਟਾ ਬੜਾ। ਤੁਹਾਨੂੰ ਮੁੱਖ ਮੰਤਰੀ ਤਾਂ ਬਣਾਇਆ ਵੀ ਭਾਈ ਪੰਜਾਬ 'ਚ ਬੇਰੁਜ਼ਗਾਰੀ ਬਹੁਤ ਆ ਤੇ ਉਹ ਅਕਾਲੀ ਕਾਂਗਰਸੀਆਂ ਤੋਂ ਅੱਕੇ ਪਏ ਆ। ਉਹਨਾਂ ਨੇ ਇਸੇ ਕਰਕੇ ਤੁਹਾਨੂੰ ਬਣਾਇਆ, ਨਹੀਂ ਤੁਹਾਨੂੰ ਕੌਣ ਪੁੱਛਦਾ ਸੀ? ਫੇਰ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਇਹ ਕਿਹਾ ਵੀ ਸਾਡੇ, ਤੁਸੀਂ ਕਹਿੰਦੇ ਸੀ, ਤੁਹਾਡੀ ਬੀਬਾ ਅਨਮੋਲ ਗਗਨ ਮਾਨ ਕਹਿੰਦੀ ਸੀ ਕਿਸਾਨਾਂ ਤੇ ਅਤਿਆਚਾਰ ਹੁੰਦਾ, ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ, ਤੁਹਾਨੂੰ ਕਿਸਾਨਾਂ ਨੇ ਵੋਟ ਤਾਂ ਪਾਈ। ਮਜ਼ਦੂਰਾਂ ਦੇ ਪੁੱਤ ਮਜ਼ਦੂਰ ਹੀ ਬਣਦੇ ਰਹੇ ਆ, ਚਾਹੇ ਉਹਨਾਂ ਨੇ ਬੀਏ ਕੀਤੀ ਹੋਵੇ, ਚਾਹੇ ਉਹ ਐਮਏ ਕੀਤੀ ਹੋਵੇ ਤੇ ਚਾਹੇ ਉਹਨਾਂ ਨੇ ਪਲੱਸ ਟੂ ਕੀਤੀ ਹੋਵੇ, ਉਹਨਾਂ ਨੇ ਵੋਟਾਂ ਤੁਹਾਨੂੰ ਤਾਂ ਪਾਤੀਆਂ। ਫਿਰ ਤੁਸੀਂ ਜਿਹੜਾ ਕਹਿ ਲਓ ਵੀ ਜਿਹੜੇ ਬੇਰੁਜ਼ਗਾਰ ਸੀ, ਕੱਚੇ ਅਧਿਆਪਕ ਪੱਕੇ ਕਰਨੇ ਸੀ, ਉਹਨਾਂ ਨੇ ਵੋਟਾਂ ਤੁਹਾਨੂੰ ਤਾਂ ਪਾਤੀਆਂ ਵੀ ਸਾਨੂੰ ਹੁਣ ਲੱਤਾਂ ਤੁੜਾਉਂਦੇ ਨੂੰ ਬਹੁਤ ਚਿਰ ਹੋ ਗਿਆ, ਵੀ ਖੌਰੇ ਤੁਸੀਂ ਸਾਡੀ ਝੋਲੀ ਖੈਰ ਪਾ ਦਿਓ।
ਔਰ ਤੁਹਾਨੂੰ ਜਿਹੜੇ ਵੋਟਾਂ ਪਾਈਆਂ ਮਾਵਾਂ ਨੇ, ਉਹ ਮਾਵਾਂ ਦੀਆਂ ਵੋਟਾਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਏ ਨੂੰ ਘੱਟ ਤੇ ਉਹ ਮਾਵਾਂ ਦੀਆਂ ਤੁਹਾਨੂੰ ਵੋਟਾਂ ਜ਼ਿਆਦੇ ਆ ਜਿਨ੍ਹਾਂ ਦੇ ਪੁੱਤ ਚਿੱਟੇ ਤੇ ਲੱਗੇ ਸੀ। ਉਹ ਵੋਟਾਂ ਤੁਹਾਨੂੰ ਜ਼ਿਆਦੇ ਆ ਜਿਨ੍ਹਾਂ ਦੇ ਕੱਲੇ ਕੱਲੇ ਪੁੱਤ ਸੱਤ ਸਮੁੰਦਰੋਂ ਪਾਰ ਗਏ ਆ। ਉਹਨਾਂ ਭੈਣਾਂ ਦੀਆਂ ਤੁਹਾਨੂੰ ਵੋਟਾਂ ਜ਼ਿਆਦੇ ਸੀ ਜਿਨ੍ਹਾਂ ਦੇ ਭਰਾ ਚਿੱਟੇ ਦੇ ਨਾਲ ਮਰੇ ਆ। ਉਹਨਾਂ ਦੇ ਉਹਨਾਂ ਉਹਨਾਂ ਘਰ ਵਾਲੀਆਂ ਦੀ ਤੁਹਾਨੂੰ ਵੋਟ ਸੀ ਕਿ ਜਿਨ੍ਹਾਂ ਜਿਨ੍ਹਾਂ ਨੇ, ਮੈਂ ਇਹ ਕਹਿਣਾ, ਹੋ ਸਕਦਾ ਮੇਰੀ ਸੋਚ ਆ, ਬੀਬੀ ਰਮਨਦੀਪ ਕੌਰ ਮਰਖਾਈ, ਹੋ ਸਕਦਾ ਇਹਨਾਂ ਨੇ ਤੁਹਾਨੂੰ ਵੋਟ ਪਾਈ ਹੋਵੇ, ਕਿਉਂਕਿ ਇਹਨਾਂ ਦਾ ਹਸਬੈਂਡ ਸੀ ਜਿਹੜਾ, ਇਹਨਾਂ ਦਾ ਘਰ ਵਾਲਾ ਵੀ ਚਿੱਟੇ ਦੇ ਨਾਲ ਦੱਸਦੇ ਹੁੰਦੇ ਉਹਨਾਂ ਦੀ, ਆਪਾਂ ਅਕਸਰ ਇੰਟਰਵਿਊ ਸੁਣੀਆਂ। ਔਰ ਇਹ ਵੋਟਾਂ ਤੁਹਾਨੂੰ ਤਾਂ ਪਈਆਂ। ਤੇ ਇਹ ਜੇ ਕੰਮਾਂ ਦੇ ਵਿੱਚੋਂ ਹੋਰ ਦੋ ਚਾਰ ਕੰਮ ਰਹਿ ਗਏ ਹੋਣੇ ਆ, ਇਹ ਜੇਕਰ ਕੰਮਾਂ ਦੇ ਵਿੱਚੋਂ ਤੁਸੀਂ ਕੋਈ ਇੱਕ ਕੰਮ ਵੀ ਕੀਤਾ, ਤੁਸੀਂ ਉਹ ਗਿਣਾ ਦਿਓ। ਤੁਸੀਂ ਤਾਂ ਆਂਹਦੇ ਸੀ ਬਾਹਰੋਂ ਆਊਗਾ ਕੋਈ ਵੀ ਇੱਥੋਂ ਵੀ ਬਾਹਰੋਂ ਇੱਧਰ ਕੰਮ ਕਰਨ ਆਉਣਗੇ, ਤਾਂ ਮਾਫੀ ਚਾਹੁੰਦਾ, ਬਾਹਰੋਂ ਤਾਂ ਤੁਹਾਡਾ ਜਿਹੜਾ ਪਹਿਲਾਂ ਵਾਲਾ ਪਰਿਵਾਰ, ਤੁਹਾਡੇ ਬੱਚੇ ਨਹੀਂ ਆਏ ਇੱਧਰ, ਹੋਰ ਤਾਂ ਆਉਣਾ ਕਿਸੇ ਨੇ ਕੀ ਸੀ। ਇਸ ਕਰਕੇ ਹੋ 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 ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਜਿਹੜੇ ਕੰਮ ਕਰਨੇ ਆ ਤੁਸੀਂ ਉਹ ਕਰੋ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ, ਹੁਣ ਤੁਹਾਨੂੰ ਡਰਾਮੇਬਾਜ਼ੀ ਛੱਡਣੀ ਚਾਹੀਦੀ ਆ। ਇਹ ਕਮੇਡੀ ਤੁਹਾਨੂੰ ਬਹੁਤ ਚਿਰ ਹੋ ਗਿਆ, ਤੁਸੀਂ ਬਚਪਨ ਤੋਂ ਕਮੇਡੀ ਦਾ ਖਾਧਾ। ਇਹ ਹੁਣ ਕਮੇਡੀ ਵਿਧਾਨ ਸਭਾ ਕਮੇਡੀ ਦਾ ਤੁਸੀਂ ਤੁਸੀਂ ਕਹਿੰਦੇ ਹੁੰਦੇ ਸੀ ਨਾ ਲੋਕ ਸਭਾ ਦੇ ਵਿੱਚ ਜ਼ਿਆਦਾ ਕਮੇਡੀ ਚੱਲਦੀ ਆ ਤੇ ਵਿਧਾਨ ਸਭਾ 'ਚ ਜ਼ਿਆਦਾ ਕਮੇਡੀ ਚੱਲਦੀ ਆ, ਫਿਰ ਇਹ ਖਤਮ ਕਦੋਂ ਕਰੋਗੇ? ਦੂਜੇ ਤਾਂ ਕਮੇਡੀ ਕਰਦੇ ਹੀ ਨਹੀਂ, ਕਮੇਡੀ ਤਾਂ ਤੁਹਾਡੇ ਵਾਲੇ ਕਰ ਰਹੇ ਆ। ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋ, ਇਸ ਟਾਈਮ ਕਾਂਗਰਸ ਮੁੱਦਾ ਨਹੀਂ ਗੀ ਪੰਜਾਬ ਦਾ, ਇਸ ਟਾਈਮ ਅਕਾਲੀ ਦਲ ਮੁੱਦਾ ਨਹੀਂ ਗਾ, ਇਸ ਟਾਈਮ ਸੁਖਬੀਰ ਬਾਦਲ ਪੰਜਾਬ ਦਾ ਮੁੱਦਾ ਨਹੀਂ ਗਾ, ਇਸ ਟਾਈਮ ਵਿਕਰਮਜੀਤ ਮਜੀਠੀਆ ਮੁੱਦਾ ਨਹੀਂ ਪੰਜਾਬ ਦਾ, ਇਸ ਟਾਈਮ ਬੀਜੇਪੀ ਪੰਜਾਬ ਦਾ ਮੁੱਦਾ ਨਹੀਂ। ਪੰਜਾਬ ਦੇ ਮੁੱਦੇ ਆ ਕਿਸਾਨੀ ਪੰਜਾਬ ਦਾ ਮੁੱਦਾ, ਮਜ਼ਦੂਰੀ ਪੰਜਾਬ ਦੇ ਮੁੱਦੇ। ਤਾਂ ਇੱਥੇ ਲੋਕ ਧਰਨੇ ਲਾਈ ਬੈਠੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਤੇ ਤੂੰ ਵਿਧਾਨ ਸਭਾ ਦੇ ਵਿੱਚ ਕੀ ਹੋ ਹੋ ਲਾਈ ਖੜਾ ਆ? ਪਟਿਆਲੇ ਦੇ ਵਿੱਚ ਪੱਲੇਦਾਰ ਬੈਠੇ ਆ ਜਿਹੜੇ, ਮਤਲਬ ਮਾਫੀ ਚਾਹੁੰਦਾ ਇਸ ਟਾਈਮ ਪੱਲੇਦਾਰ ਗੁੱਸਾ ਨਾ ਕਰਨ, ਮੇਰੇ ਨਾਨਾ ਜੀ ਵੀ ਪੱਲੇਦਾਰ ਸੀ, ਪੱਲੇਦਾਰੀ ਕੀਤੀ ਆ, ਬੋਰੀਆਂ ਚੱਕਦੇ ਆ ਗਧਿਆਂ ਵਾਲਾ ਇਹਨਾਂ ਦਾ, ਜਿਵੇਂ ਕਹਿ ਲਓ ਵੀ ਇੰਨਾ ਗਧਾ ਭਾਰ ਨਹੀਂ ਢੋਂਦਾ ਜਿੰਨਾ ਇਹ ਢੋਂਦੇ ਆ, ਇੰਨਾ ਬਲਦ ਭਾਰ ਨਹੀਂ ਢੋਂਦਾ ਜਿੰਨਾ ਇਹ ਢੋਂਦੇ ਆ। ਤੇ ਇਹ ਉਹ ਉਹ ਧਰਨੇ ਲਾਈ ਬੈਠੇ ਆ, ਉਹਨਾਂ ਤਾਂ ਤੂੰ ਗੱਲ ਨਹੀਂ ਕਰ ਸਕਿਆ ਵੀ ਉਹਨਾਂ ਦੀ ਗੱਲ ਕਰੀਏ। ਇੱਥੇ ਹੋਰ ਜਿਹੜੇ ਵਿਚਾਰੇ ਧਰਨੇ ਲਾਈ ਬੈਠੇ ਆ, ਤੁਹਾਨੂੰ ਉਹਨਾਂ ਵਾਸਤੇ ਤਾਂ ਆਈ ਨਹੀਂ ਕੋਈ ਗੱਲ, ਮਜ਼ਦੂਰਾਂ ਵਾਸਤੇ ਨਹੀਂ ਆਈ, ਉਹ ਕਿਸਾਨਾਂ ਦੇ ਪੁੱਤ ਸ਼ਹੀਦ ਹੋਈ ਜਾਂਦੇ, ਤੁਹਾਨੂੰ ਉਹਨਾਂ ਵਾਸਤੇ ਗੱਲ ਨਹੀਂ ਆਈ। ਤੇ ਸੁਖਪਾਲ ਸਿੰਘ ਖਹਿਰਾ ਹੋ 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 ਵੀ ਅਖੇ ਕਾਂਗਰਸ ਚ ਹੀ ਹੋ ਵੀ ਕੀ, ਜੇਕਰ ਉਹਨੇ ਪਾਰਟੀ ਚੇਂਜ ਕੀਤੀ ਹੁੰਦੀ ਤਾਂ ਕਈ ਮੀਡੀਆ ਚ ਆ ਜਾਣੀ ਸੀ। ਕੋਈ ਗੱਲ ਨਹੀਂ, ਆਖੇ ਸਾਈਕਲ ਦਾ ਵੀ ਸਟੈਂਡ ਹੁੰਦਾ, ਆਖੇ ਇਹਦਾ ਨਹੀਂ। ਵੱਡੇ ਵੀਰ, ਤੁਸੀਂ ਆਪਦੇ ਵੱਲ ਵੀ ਵੇਖੋ ਵੀ ਤੁਸੀਂ ਕਿਹਨੇ ਕਿਹਦੇ ਨਾਲ ਜੁੜੇ ਸੀਗੇ, ਕਿਹੜੇ ਕਿਹੜੇ ਬੰਦਿਆਂ ਨਾਲ ਜੁੜੇ ਸੀ। ਇਹ ਪਾਰਟੀ ਬਦਲਣਾ ਮੁੱਦਾ ਨਹੀਂ ਹੈ, ਯਾਦ ਰੱਖ ਲਓ ਗੱਲ। ਪਰ ਤੁਹਾਨੂੰ ਇਹ ਬੇਨਤੀ ਆ, ਤੁਸੀਂ ਕਮੇਡੀ ਛੱਡੋ, ਪੰਜਾਬ ਦੇ ਲੋਕਾਂ ਵੱਲ ਧਿਆਨ ਦਿਓ। ਆਹ ਜਿਹੜੇ ਮੁੱਦੇ ਸੀ, ਚਿੱਟਾ ਬੰਦ ਹੋਇਆ, ਹੋ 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 ਨਹੀਂ ਹੋਇਆ। ਆਹ ਜਿਹੜੇ ਨੌਜਵਾਨ ਸੱਤ ਸਮੁੰਦਰੋਂ ਪਾਰ ਜਾਣੇ, ਹੋ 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 ਨਹੀਂ ਬੰਦ ਹੋਏ। ਕੀ ਉਧਰੋਂ ਬਾਹਰਲੀ ਕੰਟਰੀਆਂ ਤੋਂ ਇੱਥੇ ਕੰਮ ਕਰਨ ਆਏ, ਹੋ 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 ਨਹੀਂ ਆਏ। ਕੀ ਬੀ ਐਮ ਡਬਲਯੂ ਇੱਥੇ ਆ ਗਈ, ਹੋ ਹੋ ਨਹੀਂ ਆਏ। ਇਹ ਤੁਸੀਂ ਦੱਸੋ, ਤੁਹਾਨੂੰ ਹੋ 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 ਕਰਨ ਲੱਗ ਗਏ ਨਾ ਤੇ ਸਾਡਾ ਮੂੰਹ ਵਿੰਗਾ ਹੋ ਜਾਣਾ, ਤੁਹਾਡੀ ਹੋ ਹੋ ਹੋਈ ਬੜੀ ਜਾਣੀ ਇੱਥੇ ਹੋ ਹੋ।
ਹੋਈ ਬੜੀ ਜਾਣੀ ਇੱਥੇ, ਹੋ ਨਹੀਂ ਕਰਨੀ। ਮੁੱਦੇ ਚੱਕੋ ਪੰਜਾਬ ਦੀ ਜਨਤਾ ਦੇ। ਪੰਜਾਬ ਦੀ ਜਨਤਾ ਮਰੀ ਜਾਂਦੀ ਆ। ਆ ਇੱਥੇ ਤੁਸੀਂ ਵੇਖੋ ਤਾਂ ਅਸੀਂ ਕਿੰਨੀਆਂ ਮੌਤਾਂ ਹੋਈਆਂ। ਜਿਹੜੇ ਭਾਈ ਸਾਹਿਬ ਮੁੱਦੇ ਚੱਕਣੇ ਆ ਹਲਕਿਆਂ ਦੇ ਚੱਕ, ਤੂੰ ਧੂਰੀ ਦਾ ਮੁੱਦਾ ਇੱਕ ਵੀ ਚੱਕਿਆ? ਹੋ ਧੂਰੀ ਦੇ ਵਿੱਚ ਕੋਈ ਚਿੱਟਾ ਚੁੱਟਾ ਹੈਗਾ? ਹੋ ਪੁੱਛ ਖਾਂ ਜਾ ਕੇ ਧੂਰੀ ਵਾਲਿਆਂ ਤੋਂ, ਧੂਰੀ ਦੇ ਲੋਕਾਂ ਨੂੰ ਪੁੱਛ ਕੀ ਬਣਿਆ ਪਿਆ, ਕੀ ਨਹੀਂ ਬਣਿਆ ਪਿਆ। ਧੂਰੀ ਤੋਂ ਜਿੱਤਿਆ ਤੂੰ, ਧੂਰੀ 'ਚ ਗੇੜੇ ਮਾਰ। ਠੀਕ ਆ, ਪੰਜਾਬ ਦਾ ਮੁੱਖ ਮੰਤਰੀ ਆ, ਤੁਹਾਡਾ ਸਤਿਕਾਰ ਕਰਦੇ ਆ। ਇਹ ਤੁਹਾਡਾ ਸਤਿਕਾਰ ਸਾਨੂੰ ਕਰਨਾ ਬਣਦਾ, ਅਸੀਂ ਤੁਹਾਡਾ ਨਹੀਂ ਤੁਹਾਡੀ ਕੁਰਸੀ ਦਾ ਕਰਨਾ, ਕਿਉਂਕਿ ਮੁੱਖ ਮੰਤਰੀ ਆ, ਮੁੱਖ ਮੰਤਰੀ ਦਾ ਸਤਿਕਾਰ ਬਣਦਾ। ਪਰ ਮੁੱਖ ਮੰਤਰੀ ਜੀ, ਤੁਸੀਂ ਵੀ ਪੰਜਾਬ ਦੇ ਲੋਕਾਂ ਦਾ ਸਤਿਕਾਰ ਕਰੋ, ਤੁਹਾਡੇ ਤੇ ਵਿਸ਼ਵਾਸ ਕੀਤਾ। ਚਿੱਟਾ ਸ਼ਰੇਆਮ ਆ ਇੱਥੇ। ਆਉਣ ਵਾਲੇ ਦਿਨਾਂ ਦੇ ਵਿੱਚ ਏਡਸ ਵਰਗੀਆਂ ਬਿਮਾਰੀਆਂ, ਕਾਲੇ ਪੀਲੀਆਂ ਵਰਗੀਆਂ ਬਿਮਾਰੀਆਂ ਸ਼ਰੇਆਮ ਮਿਲਣਗੀਆਂ। ਪੁੱਛੋ ਕਿਉਂ? ਹੋ ਮੈਂ ਦੱਸਦਾ, ਉਹ ਬਿਮਾਰੀਆਂ ਤਾਂ ਮਿਲਣਗੀਆਂ ਕਿ ਚਿੱਟਾ ਤਾਂ ਸ਼ਰੇਆਮ ਆ, ਪਿੰਡ ਪਿੰਡ ਦੇ ਵਿੱਚ ਚਿੱਟਾ। ਪਰ ਇਸ ਟਾਈਮ ਪਿੰਡ ਦੇ ਉਹ ਚਿੱਟਾ ਲਾਉਣ ਵਾਲਿਆਂ ਨੂੰ ਸੂਈਆਂ ਨਹੀਂ, ਸਰਿੰਜਾਂ ਨਹੀਂ ਮਿਲਦੀਆਂ, ਤੇ ਉਹ ਇੱਕ ਸਰਿੰਜ ਨੂੰ ਵੀਹ ਵੀਹ ਜਣੇ ਵਰਤਦੇ ਆ। ਵੀਹ ਵੀਹ ਜਣੇ ਵਰਤਣ ਤੋਂ ਬਾਅਦ ਉਹ ਕਹ ਲਓ ਮਹੀਨਾ ਮਹੀਨਾ ਵਰਤਦੇ ਆ, ਉਹ ਫਿਰ ਕਾਲਾ ਪੀਲੀਆ ਕਈਆਂ ਨੂੰ ਨਿਕਲ ਆਉਣਾ। ਅੱਜ ਟੈਸਟ ਕਰੋ, ਏਡਸ ਦੀ ਬਿਮਾਰੀ ਆਉਣ ਵਾਲੇ ਦਿਨਾਂ 'ਚ ਵਧਣ ਵਾਲੀ ਆ। ਤੇ ਸੁਖਪਾਲ ਸਿੰਘ ਖਹਿਰਾ, ਹੋ ਇਹ ਮੁੱਦਾ ਥੋੜਾ ਹੈਗਾ, ਕਮਾਲ ਹੋ ਗਈ। ਸੁਖਪਾਲ ਸਿੰਘ ਖਹਿਰਾ ਹੈਗੇ ਪਾਰਟੀ 'ਚ, ਕੀ ਗੱਲ ਤੁਸੀਂ ਸੁੱਤੇ ਪਏ ਸੀ? ਤੁਹਾਨੂੰ ਦੱਸਿਆ ਨਹੀਂ ਕਿਸੇ ਨੇ ਇੱਥੇ ਵੀ ਹਲੇ ਕਾਂਗਰਸ 'ਚ ਹੀ ਹੈ ਕਿ ਮਤਲਬ ਬਸ ਸੌਂ ਜਾਂਦੇ ਤੁਸੀਂ ਪੰਜਾਬ ਬਾਰੇ? ਪਰ ਤੁਸੀਂ ਰਹਿੰਦੇ ਕੇਜਰੀਵਾਲ ਸਾਹਿਬ ਨਾਲ ਆ ਨਾ, ਤੁਹਾਨੂੰ ਕੀ ਪਤਾ ਹੋਵੇ। ਕੇਜਰੀਵਾਲ ਸਾਹਿਬ ਤਾਂ ਤੁਹਾਨੂੰ ਪਤਾ ਵੀ ਉੱਥੇ ਵਿਚਾਰਾ ਕਦੇ ਕਿਤੇ ਜਾ ਵੜਦਾ ਨਾਲ, ਕਦੇ ਕਿਤੇ। ਤੇ ਤੁਸੀਂ ਉਹ ਜਾਣਦੇ ਉਹਨਾਂ ਨਾਲ ਕੇਜਰੀਵਾਲ ਸਾਹਿਬ ਦੇ ਨਾਲ, ਹੋ ਉਹ ਵੀ ਤੁਹਾਡੇ ਤੋਂ ਗੜਵਾ ਕਰਾਉਣ ਲੱਗ ਜਾਂਦਾ ਇੱਕ ਤਾਂ। ਇਸ ਕਰਕੇ ਪੰਜਾਬ ਵੱਲ ਧਿਆਨ ਦਿਓ। ਮੇਰੇ ਬਹੁਤ ਹੀ ਸਤਿਕਾਰਯੋਗ bhagwant Mann ਜੀ, ਤੁਹਾਨੂੰ ਗੁੱਸਾ ਥੁੱਕਣਾ ਚਾਹੀਦਾ ਤੇ ਤੁਹਾਨੂੰ ਨਿਮਰਤਾ ਤੁਹਾਡੇ ਵਿੱਚ ਹੋਣੀ ਚਾਹੀਦੀ ਆ। ਤੁਹਾਡੇ ਵਿੱਚ ਨਿਮਰਤਾ ਹੋਵੇ ਤੇ ਪੰਜਾਬ ਦੇ ਲੋਕ ਤੁਹਾਡਾ ਪੱਖ ਲੈਣ। ਪਰ ਤੁਸੀਂ ਤਾਂ ਅੱਗੋਂ ਪੈ ਜਾਂਦੇ, ਕਦੇ ਜਿੰਦਰੇ ਲਵਾ ਤੇ ਮੈਂ ਉਹਨਾਂ ਨੂੰ ਐਮਐਲਏ ਨੂੰ, ਕਦੇ ਤੁਸੀਂ ਉਹ ਪੱਤਰਕਾਰਾਂ ਨੂੰ ਤੁਹਾਡੇ ਐਮਐਲਏ ਪੈ ਗਏ। ਤੇ ਇਹ ਇੰਨਾ ਗੁੰਡਾ ਟਾਈਪ ਹੋਇਆ ਪਿਆ ਕੰਮ। ਨਹੀਂ ਜੀ ਨਹੀਂ, ਠੰਡੇ ਹੋ ਜਾਓ ਇਸ ਚੀਜ਼ ਦਾ। ਇਹ ਲੋਕਤੰਤਰ ਦਾ ਕੰਮ ਤੁਸੀਂ ਨਾ ਕਰੋ। ਤੁਹਾਡੇ ਅੱਗੇ ਬੇਨਤੀ ਆ ਪੰਜਾਬ ਦੇ ਲੋਕਾਂ ਦਾ, ਔਰ ਜਿਹੜੇ ਤੁਹਾਡੇ ਇਕਾਨਵੇਂ ਬਾਨਵੇਂ ਐਮਐਲਏ ਆ, ਉਹ ਆਪਦੇ ਆਪਦੇ ਹਲਕਿਆਂ ਦੇ ਮੁੱਦੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇਕਰ bhagwant Mann ਜੀ ਕੋਈ ਗੱਲ ਗਲਤ ਕਹੀ ਹੋਵੇ, ਮਾਫੀ ਚਾਹੁੰਦੇ, ਕਿਉਂਕਿ ਤੁਸੀਂ ਤਾਂ ਗੁੱਸਾ ਬੜਾ ਭੈੜਾ, ਕਿਤੇ ਸਾਡੇ ਵੀ ਹੋ ਹੋ ਕਰਾ ਦੋ, ਵੇਖਿਆ ਜੇ ਕਿਤੇ।